ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਕੇ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਤੀਲ ਸਟੱਫ ਰਹੂਗਾ ਤੇ ਬ੍ਰਾਂਡ ਰਹੂਗਾ ਟੀਸਟਾ। ਤੇ ਪਹਿਲਾਂ ਵੀ ਆਪਾਂ ਪਾਏ ਸੀਗੇ ਸੂਟ ਤੇ ਉਹ ਹੋ ਗਏ ਸੀਗੇ ਸੋਲਡ, ਰਿਪੀਟ ਲੈ ਕੇ ਆਏਂਗੇ। ਜਿਹੜੀ ਭੈਣ ਨੂੰ ਚਾਹੀਦੇ ਹੋਏ ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਕਰ ਸਕਦੇ ਹੋਗੇ। ਤੇ ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਇਹਦਾ ਤਿੰਨ ਹਜ਼ਾਰ, ਤੇ ਜੇ ਤੁਸੀਂ ਮੈਚਿੰਗ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਸਾਢੇ ਬਾਈ ਸੌ ਦੇ ਵਿੱਚ ਪਊਗਾ, ਕਿਉਂਕਿ ਸਟੱਫ ਦੀ ਕੁਆਲਿਟੀ ਇੰਨੀ ਕੁ ਜ਼ਿਆਦਾ ਸੋਹਣੀ ਹੈ। ਥੋੜ੍ਹੀ ਹਾਈ ਕੁਆਲਿਟੀ ਦੇ ਮਤਲਬ ਸੂਟ ਨੇਗੇ, ਉਹ ਸੋਹਣੇ ਵੀ ਲੱਗਦੇ ਨੇਗੇ। ਤੇ ਆਮ ਜਿੱਦਾਂ ਕਿ ਹਨਾ ਲੋ ਪ੍ਰਾਈਸ ਦੇ ਸੂਟ ਹੁੰਦੇ ਨੇ, ਉਹਨਾਂ ਦੇ ਪ੍ਰਿੰਟ ਵਗੈਰਾ ਤੇ ਇੰਨੀ ਗ੍ਰੇਸ ਨਹੀਂ ਹੁੰਦੀ ਹੈਗੀ। ਵੀ ਹਾਂ ਠੀਕ ਹੈ, ਵੀ ਆਪਾਂ ਨੂੰ ਨਾਰਮਲ ਪਾਉਣ ਨੂੰ ਹਨਾ ਵੀ ਡੇਲੀ ਵੀਅਰ ਦੇ ਵਿੱਚ ਚਾਹੀਦੇ ਹੁੰਦੇ ਨੇ ਤਾਂ ਆਪਾਂ ਲੈ ਸਕਦੇ ਆਂਗੇ, ਤਾਂ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਉੱਦਾਂ ਦੇ ਸੂਟ ਵੀ। ਪਰ ਇਹਦਾ ਜਿਹੜਾ ਸਟੱਫ ਹੈਗਾ ਹਨਾ, ਫਰਸਟ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਤੀਲ ਹੈਗਾ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਚੁੰਨੀ ਵਰਗਾ ਕੱਪੜਾ ਪਿਆ, ਇੰਨਾ ਜ਼ਿਆਦਾ ਹਲਕਾ ਹੈਗਾ, ਲਾਈਟ weight ਹੈ। ਲਾਈਨਿੰਗ ਲਗਵਾਓਗੇ ਇਹਨੂੰ ਤਾਂ ਮਤਲਬ ਇਹਦਾ ਪਤਾ ਵੀ ਨਹੀਂ ਲੱਗਣਾ ਵੀ ਤੁਸੀਂ ਲਾਈਨਿੰਗ ਲਗਵਾਈ ਹੋਈ ਹੈਗੀ ਹੈ। ਤੇ ਜਿੰਨੇ ਵੀ ਪ੍ਰਿੰਟ ਨੇਗੇ ਮੇਰੇ ਕੋਲ ਹਨਾ, ਨਿਊ ਆਏ ਨੇਗੇ ਸਾਰੇ। ਲਓ ਜੀ, ਹਜੇ ਮੈਂ ਚੰਗੀ ਤਰ੍ਹਾਂ ਮੈਂ ਖੁਦ ਵੀ ਨਹੀਂ ਦੇਖੇ ਵੀ ਕਿੱਦਾਂ ਦੇ ਪ੍ਰਿੰਟ ਨੇਗੇ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਫਰੋਜ਼ੀ ਕਲਰ ਦੇ ਵਿੱਚ ਹੈ ਤੇ ਇਦਾਂ ਤੁਸੀਂ ਹਨਾ ਤੁਹਾਨੂੰ ਸਟੈਂਪ ਮਿਲੂ ਮਿਲੂਗੀ ਇਸ ਤਰ੍ਹਾਂ। ਲਓ ਜੀ, ਦੇਖੋ, ਠੀਕ ਹੈ ਜੀ, ਪ੍ਰਿੰਟ ਬਹੁਤ ਸੋਹਣੇ ਨੇ। ਮੈਚਿੰਗ ਲਓਗੇ ਤਾਂ ਆਪਾਂ ਮੋਡਾਲ ਦੀਆਂ ਬਾਟਮ ਦਵਾਂਗੇ ਨਾਲ, ਤਾਂ ਸਾਢੇ ਬਾਈ ਸੌ ਪ੍ਰਾਈਸ ਰਹੂਗਾ ਉਹਦਾ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਲੈ ਸਕਦੇ ਹੋਗੇ। ਜਿਹੜੀ ਬਾਟਮ ਹੈ ਤੁਸੀਂ ਆਪਣੀ ਚੋਇਸ ਅਕੋਰਡਿੰਗ ਉੱਦਾਂ ਤਿਆਰ ਕਰਾ ਸਕਦੇ ਹੋ ਉਹਦੇ ਨਾਲ, ਜਾਂ ਫਿਰ ਤੁਸੀਂ ਬੇਸ ਨਾਲ ਦੀ ਵੀ ਲਗਵਾ ਸਕਦੇ ਹੋ। ਠੀਕ ਹੈ ਜੀ, ਪਹਿਲਾ ਸੂਟ ਇਹ ਸੀਗਾ। ਫਿਰ ਆ ਗਿਆ ਰਸਟ ਸ਼ੇਡ ਆ ਗਿਆ, ਇਹਦੇ ਨਾਲ ਵੀ ਤੁਸੀਂ ਰਸਟ ਬਾਟਮ ਲਗਵਾ ਸਕਦੇ ਹੋਗੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹ ਵੀ ਇਦਾਂ। ਦੇਖੋ, ਨੇੜੇ ਤੋਂ ਵੀ ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਬਹੁਤ ਸੌਫਟ ਸਟੱਫ ਪਿਆ ਹੈਗਾ। ਲਓ ਜੀ, ਮੈਂ ਤੁਹਾਨੂੰ ਦੋਨੇ ਆਪਸ਼ਨ ਦੇ ਚੁੱਕੀ ਹਾਂ ਵੀ ਤੁਸੀਂ ਹਨਾ ਮੈਚਿੰਗ ਵੀ ਲੈ ਸਕਦੇ ਹੋ, ਇਹਦੇ ਵਿੱਚ ਆਲ ਓਵਰ ਵੀ ਲੈ ਸਕਦੇ ਹੋ, ਜਿਵੇਂ ਕਿਸੇ ਭੈਣ ਨੂੰ ਪਸੰਦ ਆਉਂਦਾ ਉਵੇਂ ਤੁਸੀਂ ਲੈ ਲਓ। ਤੇ ਫਿਰ ਦੇਖੋ, ਅਗਲਾ ਸ਼ੇਡ ਤੁਸੀਂ ਦੇਖ ਸਕਦੇ ਹੋ, ਲੈਮਨ ਦੇ ਵਿੱਚ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈ ਇਹ ਵਾਲਾ ਵੀ। ਦੇਖੋ, ਜਦੋਂ ਇਹ ਸਿਲਾਈ ਹੋ ਜਾਂਦੇ ਨੇ ਸੂਟ, ਇਹਨਾਂ ਸੂਟਾਂ ਦੀ ਗ੍ਰੇਸ ਹੈ ਜਿਹੜੀ ਬਹੁਤ ਮਤਲਬ ਹਟ ਕੇ ਆਉਂਦੀ ਹੈਗੀ, ਬਹੁਤ ਮਤਲਬ ਸੋਹਣੀ ਬਣਦੇ ਨੇਗੇ ਇਹ ਸੂਟ। ਤੇ ਥੋੜ੍ਹੇ ਜਿਹੇ ਤੁਸੀਂ ਪੈਸੇ ਵੱਧ ਲਾਓਗੇ ਤਾਂ ਤੁਹਾਨੂੰ ਚੀਜ਼ ਵੀ ਹੈ ਜਿਹੜੀ ਇੱਕ ਨੰਬਰ ਮਿਲੂਗੀ, ਐਨ ਇੰਨੀ ਜ਼ਿਆਦਾ ਸੋਹਣੀ ਚੀਜ਼ ਮਿਲੂਗੀ, ਉਹਦੀ ਕੁਆਲਿਟੀ ਦਾ ਮੁਕਾਬਲਾ ਮਤਲਬ ਕੋਈ ਨਹੀਂ ਕਰ ਸਕਦਾ ਹੁੰਦਾ ਹੈਗਾ। ਜਿਵੇਂ ਕਿ ਇਹ ਵਾਲੇ ਸੂਟ ਨੇਗੇ, ਥੋੜ੍ਹੇ ਜਿਹੇ ਹਾਈ ਕੁਆਲਿਟੀ ਦੇ ਨੇਗੇ, ਪਰ ਇਹਨਾਂ ਦਾ ਜਿਹੜਾ ਮੁਕਾਬਲਾ ਹੈਗਾ ਕੋਈ ਮਤਲਬ ਸੂਟ ਨਹੀਂ ਕਰ ਸਕਦੇ, ਕਿਉਂਕਿ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਨਵਾਂ ਸਟੱਫ ਹੈਗਾ, ਤੀਲ ਸਟੱਫ ਹੈਗਾ, ਟੀ ਸਟਾ ਬ੍ਰਾਂਡ ਰਹੂਗਾ।
ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਤਾਂ ਮੈਨੂੰ ਬਹੁਤ ਪਸੰਦ ਆਇਆ। ਕੱਪੜਾ ਵੀ ਇੰਨਾ ਕੁ ਸੋਹਣਾ ਹੈਗਾ ਵੀ ਲਾਈਟ weight ਹੈ, ਬਿਲਕੁਲ ਦੁਪੱਟੇ ਵਰਗਾ ਪਿਆ। ਦੇਖੋ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਕਿੰਨੇ ਜ਼ਿਆਦਾ ਸੋਹਣੇ ਆਏ ਨੇਗੇ ਆਪਣੇ ਕੋਲੇ। ਲਓ ਜੀ, ਅਗਲਾ ਪ੍ਰਿੰਟ ਤੁਸੀਂ ਚੈੱਕ ਕਰੋ। ਉਹ ਤੁਹਾਡੀ ਇੱਛਾ ਹੈਗੀ ਵੀ ਤੁਸੀਂ ਮੈਚਿੰਗ ਬਣਾਉਣਾ ਕਿ ਆਲ ਓਵਰ ਬਣਾਉਣਾ, ਉਹ ਤੁਹਾਡੀ ਇੱਛਾ ਰਹੂਗੀ ਜਿਵੇਂ ਤੁਸੀਂ ਲੈਣਾ ਚਾਹੁੰਦੇ ਹੋ। ਪ੍ਰਾਈਸ ਨੇਗੇ ਜਿਹੜੇ ਦੋਨੇ ਮੈਂਸ਼ਨ ਕਰਤੇ। ਕਈ ਵਾਰ ਨਾ ਭੈਣਾਂ ਵੀਡੀਓ ਸਕਿਪ ਕਰ ਦਿੰਦੀਆਂ ਨੇਗੀਆਂ, ਉਹਨਾਂ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਪ੍ਰਾਈਸ ਕੀ ਦੱਸਿਆਗਾ। ਮੈਚਿੰਗ ਰਹੂਗਾ ਸਾਢੇ ਬਾਈ ਸੌ ਤੇ ਆਲ ਓਵਰ ਤਿੰਨ ਹਜ਼ਾਰ। ਲਓ ਜੀ, ਨੈਕਸਟ ਸ਼ੇਡ ਆ ਜਾਊਗਾ ਯੈਲੋ। ਇਹ ਵਾਲਾ ਸ਼ੇਡ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੈਗਾ ਇਹ ਵੀ। ਠੀਕ ਹੈ ਜੀ। ਨੈਕਸਟ ਸ਼ੇਡ ਦੇਖੋ ਤੁਸੀਂ, ਇਹ ਵਾਲਾ ਦੇਖੋ, ਪ੍ਰਿੰਟ ਚੈੱਕ ਕਰੋ। ਇਹ ਵਾਲਾ ਸ਼ੇਡ ਦੇਖੋ। ਲਓ ਜੀ, ਤੇ ਇਹ ਬਲੈਕ ਦਾ ਦੂਜਾ ਪ੍ਰਿੰਟ ਹੈ, ਸੌਰੀ ਕਲਰ ਹੈਗਾ। ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਦੇਖੋ ਮਹਿਰੂਨ ਕਲਰ। ਇੱਦਾਂ ਤੁਸੀਂ ਦੁਪੱਟਾ ਲੈ ਸਕਦੇ ਹੋ ਇਹਦੇ ਨਾਲ। ਤੇ ਲਾਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਇੱਕ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ, ਇੰਨੇ ਕੁ ਸੋਹਣੇ ਪ੍ਰਿੰਟ ਆਏ ਨੇਗੇ ਨਾ ਇਸ ਵਾਰੀ, ਬਹੁਤ ਜ਼ਿਆਦਾ ਸੋਹਣੇ। ਇੱਕ ਵੀ ਪ੍ਰਿੰਟ ਇਹਦੇ ਵਿੱਚੋਂ ਛੱਡਣ ਵਾਲਾ ਨਹੀਂ ਹੈਗਾ। ਦੇਖੋ ਜੀ ਇਹ ਵੀ ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦੇਣਾਗਾ ਤੇ ਪੇਮੈਂਟ ਜਿਹੜੀ ਨਾਲ ਦੀ ਨਾਲ ਕਰਦੇ, ਆਪਾਂ ਡਿਲੇ ਨਹੀਂ ਕਰਦੇ ਹੈਗੇ ਕਿਸੇ ਵੀ ਸੂਟ ਦੀ, ਕਿਉਂਕਿ ਅਸੀਂ ਵੀ ਅੱਗੇ ਪੇਮੈਂਟਾਂ ਕਰਨੀਆਂ ਹੁੰਦੀਆਂ ਨੇਗੀਆਂ। ਤਾਂ ਕਰਕੇ ਹੁਣ ਕੋਈ ਵੀ ਪੇਮੈਂਟ ਆਪਾਂ ਡਿਲੇ ਨਹੀਂ ਕਰਦੇ ਹੈਗੇ, ਆਪਣੀ ਨਾਲ ਦੀ ਨਾਲ ਪੇਮੈਂਟ ਕਰੋ ਤੇ ਸੂਟ ਦਾ ਪਾਰਸਲ ਆ ਜਿਹੜਾ ਲਗਵਾਓ। ਤੇ ਕਿਉਂਕਿ ਸਾਡੀਆਂ ਪੇਮੈਂਟਾਂ ਅਸੀਂ ਅੱਗੇ ਕਰਨੀਆਂ ਹੁੰਦੀਆਂ ਨੇ, ਪੇਮੈਂਟਾਂ ਹੋ ਜਾਂਦੀਆਂ ਨੇ ਡਿਲੇ, ਹੈ ਨਾ, ਤਾਂ ਕਰਕੇ ਵੀ ਅਸੀਂ ਬਾਹਲਾ ਜ਼ਿਆਦਾ ਹੁਣ ਇਹ ਨਹੀਂ ਹੈਗਾ ਵੀ ਕਿਸੇ ਦਾ ਸੂਟ ਇੱਥੇ ਦਸ ਦਿਨ ਪਿਆ ਰਹੂਗਾ, ਵੀਹ ਦਿਨ ਪਿਆ ਰਹੂਗਾ, ਇੱਦਾਂ ਨਹੀਂ ਹੈਗਾ। ਜੇ ਕਿਸੇ ਦੇ ਇਕੱਠੇ ਸੂਟ ਨੇਗੇ ਉਹ ਕੋਈ ਚੱਕਰ ਨਹੀਂ, ਇਕੱਠਾ ਬਿੱਲ ਬਣੂਗਾ। ਤੁਸੀਂ ਆਪਣੀ ਪੇਮੈਂਟ ਕਰਕੇ ਜਿਹੜਾ ਸੂਟ ਨੇਗੇ ਲੈ ਸਕਦੇ ਹੋਗੇ, ਕਿਉਂਕਿ ਹੋਰ ਕੋਈ ਹੈ ਨਾ ਇਹਦੇ ਵਿੱਚ ਇਤਰਾਜ਼ਬਾਜ਼ੀ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਵੀ ਜਿਹੜਾ ਸਟਾਕ ਹੈਗਾ ਸਾਰਾ ਦੇਖੋ, ਜਿੰਨਾ ਵੀ ਮੇਰੇ ਕੋਲ ਸਟਾਕ ਪਿਆ ਸਭ ਦੀ ਪੇਮੈਂਟ ਹੋਈ ਹੋਈ ਹੈਗੀ ਮੇਰੇ ਵੱਲੋਂ। ਤੇ ਜਿੰਨਾ ਆ ਰਿਹਾ ਹੈਗਾ ਕੋਈ ਵੀ ਨਿਊ ਹਨਾ, ਅਸੀਂ ਵੀ ਅੱਗੇ ਪੇਮੈਂਟਾਂ ਕਰਨੀਆਂ ਹੁੰਦੀਆਂ ਨੇ, ਕੁਛ ਕੁ ਦਿਨਾਂ ਦਾ ਸਾਨੂੰ ਟਾਈਮ ਮਿਲਦਾ ਹੈਗਾ ਅੱਗੋਂ ਹਨਾ। ਪਲੀਜ਼ ਹਨਾ, ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਤੁਹਾਨੂੰ ਵੀ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈਗੀ ਵੀ ਸਾਨੂੰ ਵੀ ਕੁਛ ਕੁ ਦਿਨਾਂ ਦਾ ਟਾਈਮ ਮਿਲਦਾ ਹੁੰਦਾ ਅੱਗੋਂ, ਤੇ ਉਹਦੇ ਵਿੱਚ ਵਿੱਚ ਅਸੀਂ ਪੇਮੈਂਟ ਹੈ ਜਿਹੜੀ ਅੱਗੇ ਕਰਨੀ ਹੁੰਦੀ ਹੈਗੀ, ਕਿਉਂਕਿ ਇੰਨਾ ਟਾਈਮ ਨਹੀਂ ਹੁਣ ਆਪਾਂ ਲੈ ਕੇ ਚੱਲਦੇ ਵੀ ਕਿਸੇ ਦਾ ਸੂਟ ਇੱਥੇ ਇੱਕ ਸੂਟ ਵੀ ਹਨਾ, ਕਿਸੇ ਦਾ ਸੂਟ ਇੱਥੇ ਦਸ ਦਿਨ ਪਿਆ ਰਹੇ, ਵੀਹ ਦਿਨ ਪਿਆ ਰਹੇ, ਇੰਨਾ ਟਾਈਮ ਨਹੀਂ। ਤੇ ਤੁਸੀਂ ਆਪਣਾ ਜਿੰਨੇ ਵੀ ਸੂਟ ਨੇਗੇ ਫਟਾਫਟ ਹਨਾ ਰੈਡੀ ਕਰਵਾਓ ਤੇ ਪੇਮੈਂਟ ਕਰੋ ਤੇ ਆਪਣੇ ਸੂਟ ਨੇਗੇ ਜਿਹੜੇ ਕੋਰੀਅਰ ਲਗਵਾਓ, ਠੀਕ ਹੈ ਜੀ। ਸਿਲਾਈਆਂ ਵਾਲੇ ਕੱਪੜੇ ਸੀਗੇ, ਪਹਿਲਾਂ ਆਪਣਾ ਟੇਲਰ ਸੀਗਾ ਥੋੜ੍ਹਾ ਜਿਹਾ ਹਨਾ, ਕਈ ਵਾਰ ਮਤਲਬ ਨਹੀਂ ਸੈਟਿੰਗ ਆਈ ਕਿਸੇ ਟੇਲਰ ਨਾਲ, ਲੇਟ ਕਰ ਦਿੰਦੇ ਸੀਗੇ ਹਨਾ, ਡਿਲੇ ਹੋ ਜਾਂਦੇ ਸੀਗੇ। ਹੁਣ ਤਾਂ ਸਟਿਚਿੰਗ ਦੀ ਵੀ ਕਿਸੇ ਭੈਣ ਨੂੰ ਪ੍ਰੋਬਲਮ ਨਹੀਂ ਹੈਗੀ। ਹਜੇ ਮੈਂ ਪਰਸੋਂ ਚੌਥੇ ਵੀਡੀਓ ਪਾਈ ਸੀ, ਅੱਜ ਉਹਨਾਂ ਦੇ ਸੂਟ ਨੇਗੇ ਜਿਹੜੇ ਸਿਲਾਈ ਹੋ ਕੇ ਆ ਚੁੱਕੇ ਨੇਗੇ ਤੇ ਨਾਲ ਦੀ ਨਾਲ ਸੂਟ ਨੇਗੇ ਜਿਹੜੇ ਸਿਲਾਈ ਹੋਈ ਜਾਂਦੇ ਨੇਗੇ। ਤੇ ਆਪਾਂ ਨੂੰ ਹਨਾ ਹਫਤੇ ਦੇ ਵਿੱਚ, ਜੇ ਤੁਸੀਂ ਅੱਜ ਸੂਟ ਵੀਡੀਓ ਦੇ ਵਿੱਚ ਦੇਖ ਕੇ ਮੈਨੂੰ ਸੂਟ ਸਟਿਚਿੰਗ ਲਈ ਦਿੰਦੇ ਹੋਗੇ, ਤੁਹਾਨੂੰ ਤੁਹਾਨੂੰ ਇੱਕ ਹਫਤੇ ਦੇ ਅੰਦਰ ਅੰਦਰ ਸੂਟ ਹੈਗਾ ਜਿਹੜਾ ਦਿੱਤਾ ਜਾਊਗਾ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਈ ਹੋਊਗੀ, ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।